ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਨਵੀਂ ਗੋਲਡ ਕਾਰਡ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਤਹਿਤ ਧਨਵਾਨ ਵਿਦੇਸ਼ੀ ਨਾਗਰਿਕਾਂ ਨੂੰ ਪੰਜ ਮਿਲੀਅਨ ਡਾਲਰ ਦੇ ਮੁੱਲ ਤੇ ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਦਾ ਮੌਕਾ ਮਿਲੇਗਾ। ਇਹ ਯੋਜਨਾ ਮੌਜੂਦਾ E B ਪੰਜ ਇਮੀਗ੍ਰੈਂਟ ਇਨਵੈਸਟਰ ਵੀਜ਼ਾ ਪ੍ਰੋਗਰਾਮਾਂ ਦੀ ਥਾਂ ਲਏਗੀ, ਜਿਸ ਵਿੱਚ ਨਿਵੇਸ਼ਕਾਂ ਨੂੰ ਨਿਵੇਸ਼ ਅਤੇ ਨੌਕਰੀ ਬਣਾਉਣ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਹਨ। ਟਰੰਪ ਨੇ ਕਿਹਾ, ਇਹ ਗੋਲਡ ਕਾਰਡ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਨਾਗਰਿਕਤਾ ਦੀ ਪ੍ਰਕਿਰਿਆ ਵਿੱਚ ਤੇਜ਼ੀ ਲਿਆਂਦੀ ਜਾਏਗੀ ਅਤੇ ਅਮਰੀਕੀ ਅਰਥਵਿਵਸਥਾ ਵਿੱਚ ਯੋਗਦਾਨ ਪਾਇਆ ਜਾਏਗਾ। ਇਹ ਯੋਜਨਾ ਦੋ ਹਫ਼ਤੇ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ ਹੈ ਅਤੇ ਇਸ ਨਾਲ ਅਮਰੀਕੀ ਖਜ਼ਾਨੇ ਵਿੱਚ ਵਾਧਾ ਹੋਣ ਦੀ ਉਮੀਦ ਵੀ ਜੋ ਹੈ ਸਾਂਝੀ ਕੀਤੀ ਗਈ ਹੈ। ਟਰੰਪ ਨੇ ਕਿਹਾ ਕਿ ਗੋਲਡ ਕਾਰਡ ਯੋਜਨਾ ਰਾਹੀਂ ਇਕੱਤਰ ਕੀਤੀ ਗਈ ਰਕਮ ਨੂੰ ਅਮਰੀਕੀ ਵਿੱਤੀ ਘਾਟ ਘਟਾਉਣ ਲਈ ਵਰਤਿਆ ਜਾਏਗਾ। ਉਹਨਾਂ ਕਿਹਾ, ਉਹ ਅਮਰੀਕਾ ਵਿੱਚ ਨਿਵੇਸ਼ ਕਰ ਸਕਣਗੇ ਅਤੇ ਅਸੀਂ ਉਹਨਾਂ ਦੇ ਪੈਸਿਆਂ ਨਾਲ ਆਪਣੀ ਵਿੱਤੀ ਜੋ ਹੈ ਘਾਟਾ ਪੂਰਾ ਕਰ ਸਕਦੇ ਹਾਂ। ਟਰੰਪ ਨੇ ਕਿਹਾ, ਅਸੀਂ E B ਪੰਜ ਪ੍ਰੋਗਰਾਮਾਂ ਨੂੰ ਖਤਮ ਕਰਕੇ ਟਰੰਪ ਗੋਲਡ ਕਾਰਡ ਲਿਆਉਣ ਜਾ ਰਹੇ ਹਾਂ। ਇਸ ਯੋਜਨਾ ਤਹਿਤ ਅਪਰਵਾਸੀ ਪੰਜ ਮਿਲੀਅਨ ਡਾਲਰ ਦੀ ਰਕਮ ਅਮਰੀਕੀ ਸਰਕਾਰ ਨੂੰ ਦੇ ਕੇ ਜਾਂਚ ਪ੍ਰਕਿਰਿਆ ਤੋਂ ਬਚ ਸਕਣਗੇ। ਇਸ ਨਾਲ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹ ਵਿਸ਼ਵ ਸਤਰੀ ਨਾਗਰਿਕ ਹਨ।